ਐਜੂਕੇਸ਼ਨ ਦਾ ਪ੍ਰਬੰਧ ਕਰਨਾ ਹੈ, ਲੋਕਾਂ ਨੂੰ ਇਕਸਾਰੀ ਤੇ ਮੁਫਤ ਜਿਹੜੀ ਵਿੱਦਿਆ ਦਾ ਪ੍ਰਬੰਧ ਕਰਨਾ ਹੈ। ਵਿੱਦਿਆ ਤੋਂ ਬਾਅਦ ਜਿਹੜਾ ਹੈ ਰੁਜ਼ਗਾਰ ਦਾ ਪ੍ਰਬੰਧ ਕਰਨਾ। ਚੋਣਾਂ ਤੋਂ ਬਾਅਦ ਸਾਰਾ ਕੁਝ ਬਦਲ ਕਿਉਂ ਜਾਂਦਾ ਹੈ? ਉਹੀ ਲੀਡਰ ਚੋਣਾਂ ਤੋਂ ਬਾਅਦ ਬਦਲ ਕੇ ਹੋਰ ਪਾਸੇ ਚੱਲ ਜਾਂਦੇ ਆ ਤੇ ਸਾਨੂੰ ਫੇਰ ਉੱਥੇ ਆ ਜਾਣ ਆਣੇ ਪੈਂਦਾ ਵੀ ਅਸੀਂ ਧਰਨਿਆਂ ਤੇ, ਮੁਜ਼ਾਹਰਿਆਂ ਤੇ, ਇਦਾਂ ਦੀਆਂ ਮੀਟਿੰਗਾਂ ਤੱਕ ਆ ਜਾਂਦੇ ਹਾਂ। ਆਪ ਦੀ ਧਰਤੀ ਦੇ ਉੱਪਰ ਖੜੇ ਆ, ਉਸੇ ਹਰਮੰਦਰ ਸਾਹਿਬ ਦੀ ਧਰਤੀ ਦੇ ਉੱਪਰ ਲਗਾਤਾਰ ਤਸਵੀਰਾਂ ਇਹ ਆਂਦੀਆਂ ਵੀ ਸਾਡੇ ਬੱਚੇ ਬੱਚੀਆਂ ਨਸ਼ੇ ਦੇ ਨਾਲ ਮਾਰੇ ਜਾ ਰਹੇ ਆ। ਕੱਲ ਨੂੰ ਸਾਡੀਆਂ ਬੱਚੇ ਬੱਚੀਆਂ ਇੱਦਾਂ ਰੁਲਦੇ ਖੁਲਦੇ ਜਾਣਗੇ। ਤਾਂ ਮੱਥਾ ਟੇਕ ਕੇ ਤੇ ਜਨੂੰਨ ਲੈ ਕੇ ਜਾਂਦੇ ਆ ਵੀ ਅਸੀਂ ਗਲਤ ਦੇ ਖਿਲਾਫ ਲੜਨਾ। ਅਸੀਂ ਜਦੋਂ ਬਾਬਰ ਨੂੰ ਜਾਬਰ ਕਹਿ ਕੇ ਇੱਥੇ ਲਗਾਤਾਰ ਲੜੇ ਇਸ ਧਰਤੀ ਦੇ ਉੱਪਰੋਂ, ਤੇ ਜਦੋਂ ਅਸੀਂ ਕਹਿ ਕਹਿਣਾ ਹੈ ਵੀ ਨਹੀਂ, ਜਿੰਨਾ ਮਰਜ਼ੀ ਔਖਾ ਪੈੜਾ ਆ ਜਾਏਗਾ ਅਸੀਂ ਲੜਾਂਗੇ, ਤੇ ਉੱਥੇ ਹੁਣ ਦੇਖਣ ਨੂੰ ਇਹ ਮਿਲ ਰਿਹਾ ਵੀ ਹਰ ਜਗ੍ਹਾ ਦੇ ਉੱਪਰ ਨਸ਼ੇ ਦਾ ਕਾਰੋਬਾਰ। ਜਿਹੜਾ ਮੁੱਖ ਮੰਤਰੀ ਲਗਾਤਾਰ ਲੋਕਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ ਕਹਿੰਦਾ ਰਿਹਾ ਵੀ ਮੈਂ ਗਰੀਬਾਂ ਦਾ ਪੁੱਤ ਹੈ, ਮੈਂ ਇਹਨਾਂ ਦੇ ਘਰ ਬਚਾਣੇ ਆ, ਅੱਜ ਹਾਲਾਤ ਇਹ ਬਣ ਗਏ ਵੀ ਫਿਰ ਸਾਨੂੰ ਹੀ ਇਹ ਵਿਚਾਰਨਾ ਪੈ ਰਿਹਾ ਵੀ ਅਸੀਂ ਕਰਨਾ ਕੀ ਹੈ। ਸਰਕਾਰ ਦੇ ਉਹ ਵੱਡੇ ਵੱਡੇ ਮਿਨਿਸਟਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਵੀ ਚੰਗੇ ਸਕੂਲ ਹੋਣ, ਜੇ ਪੰਜਾਬ ਦੇ ਵਿੱਚ ਸਾਢੇ ਤੇਰਾਂ ਹਜ਼ਾਰ ਗਿਣਤੀ ਦੇ ਵਿੱਚ ਸਰਕਾਰੀ ਸਕੂਲ ਹੈ, ਉਹਨਾਂ ਦੇ ਵਿੱਚ ਪ੍ਰੋਪਰ ਅਧਿਆਪਕ ਹੋਣ, ਉਹਨਾਂ ਦੇ ਵਿੱਚ ਪ੍ਰੋਪਰ ਵਿਦਿਆਰਥੀ ਪੜ੍ਹਨ ਜਾਣ ਤੇ ਉਹਨਾਂ ਨੂੰ ਇਕਸਾਰੀ ਤੇ ਇੱਕ ਚੰਗੀ ਵਿੱਦਿਆ ਮਿਲੇ। ਹੋ ਸਕਦਾ ਹੈ ਜੇ ਸਰਕਾਰ ਚਾਹਵੇ ਤੇ ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਵੀ ਸੇ ਜਸਵੀਰ ਸਿਆਂ, ਵੀ ਦੋ ਹਜ਼ਾਰ ਪੱਚੀ ਦਾ ਉਹ ਵੇਲਾ ਦੇਖ ਲੈ ਵੀ ਜਦੋਂ ਵੀਡੀਓ ਵਾਇਰਲ ਹੋ ਰਹੀਆਂ ਸੀ ਨਸ਼ੇ ਦੇ ਨਾਲ ਮਰਦੇ ਨੌਜਵਾਨਾਂ ਦੀਆਂ, ਤੇ ਤੂੰ ਜਿਹੜੇ ਨੌਜਵਾਨ ਇਹ ਗੱਲਾਂ ਨੂੰ ਉਜਾਗਰ ਕਰਦੇ ਸੀਗੇ ਉਹਨਾਂ ਨੂੰ ਧਮਕਾਉਂਦਾ ਰਿਹਾ ਹੈ। ਵੀ ਜਿਹੜੀ ਇਹ ਕੁਰਸੀ ਕਰ ਸਕਦੀ ਹੈ ਤੇ ਉਸ ਕੁਰਸੀ ਦੇ ਥੱਲੇ ਭਾਂਬੜ ਬਾਲਣ ਦੇ ਲਈ ਤੁਹਾਡੇ ਚੋਂ ਨੌਜਵਾਨੀ ਨਿਕਲ ਕੇ ਆਣੀ ਚਾਹੀਦੀ ਹੈ। ਕਰਤਾਰ ਸਿੰਘ ਸਰਾਭਾ ਤੁਹਾਡੇ ਵਰਗਾ ਹੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਤੁਹਾਡੇ ਵਰਗਾ ਹੀ ਸੀ, ਸ਼ਹੀਦ ਊਧਮ ਸਿੰਘ ਤੁਹਾਡੇ ਵਰਗਾ ਹੀ ਸੀ। ਤੁਹਾਡੇ ਵਰਗੇ ਹੀ ਨੌਜਵਾਨ ਚੱਲ ਕੇ ਅੱਜ ਜੇ ਉਹ ਲੜਦੇ ਨਾ, ਅੱਜ ਉਹ ਲੜਦੇ ਨਾ ਉਸ ਸਮੇਂ ਦੇ ਵਿੱਚ, ਅੱਜ ਅਸੀਂ ਆਜ਼ਾਦ ਮੁਲਕ ਦੇ ਵਿੱਚ ਸਾਹ ਨਹੀਂ ਉਹ ਲੈਣਾ ਸੀ। ਵੀ ਅਮਰੀਕਾ ਨੇ ਕਿਸ ਪ੍ਰਕਾਰ ਦੇ ਨਾਲ ਇੱਕ ਹੋਰ ਮੁਲਕ ਦੇ ਉੱਪਰ ਜਿਹੜਾ ਕਾਬਜ਼ ਹੋਣ ਦੇ ਲਈ ਹਮਲਾ ਕਰ ਦਿੱਤਾ, ਜਦੋਂ ਲਗਾਤਾਰ ਗਾਜ਼ਾ ਦੇ ਵਿੱਚ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਜੰਗ ਅਸੀਂ ਲਗਾਤਾਰ ਦੇਖ ਰਹੇ ਹਾਂ। ਇਹ ਤਬਦੀਲੀ ਕਰਨ ਦੇ ਲਈ ਪਿੰਡ-ਪਿੰਡ ਸਭਾ ਬਣਾਉਣ ਦੀ ਲੋੜ ਹੈ ਤੇ ਅਜਿਹੇ ਛੋਟੇ-ਛੋਟੇ ਜਲਸੇ, ਚਾਹੇ ਗਿਣਤੀ ਵੱਧ ਇਕੱਠੀ ਹੁੰਦੀ ਹੈ ਚਾਹੇ ਘੱਟ, ਇਹ ਨਹੀਂ ਪਰਵਾਹ ਕਰਨ ਦੀ ਲੋੜ। ਕਰੋ ਜਲਸੇ ਵੱਧ ਤੋਂ ਵੱਧ, ਇਕੱਠ ਕਰੋ, ਸਭਾਵਾਂ ਕਰੋ ਤਾਂ ਕਿ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਕੇ ਜਾ ਸਕੇ ਇਸ ਪਾਸੇ ਨੂੰ। ਜੇ ਤੁਸੀਂ ਨਹੀਂ ਕਰਨਾ ਤੇ ਵੱਡੀ ਸਰਮਾਏਦਾਰ ਲੋਬੀ ਲੱਗੀ ਹੋਈ ਹੈ, ਉਹ ਆਪਣੀ ਵਿਚਾਰਧਾਰਾ ਫੋਨਾਂ ਦੇ ਵਿੱਚ ਤੁਹਾਡੇ ਜੰਮਦੇ ਬੱਚਿਆਂ ਤੱਕ ਦੇ ਰਹੀ ਹੈ। ਦਿਨ ਮੌਸਮ ਤੁਹਾਡੇ ਸਾਰਿਆਂ ਦੇ ਅਨੁਕੂਲ ਹੀ ਹੋਇਆ।
ਤਾਂ ਕਿ ਤੁਸੀਂ ਅਜਿਹੇ ਮਾਹੌਲ ਦੇ ਵਿੱਚ ਕੁਝ ਗੱਲਾਂ ਕਰ ਸਕੋ। ਨੌਜਵਾਨਾਂ ਨੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸਾਡੇ ਟ੍ਰੇਡ ਯੂਨੀਅਨ ਦੇ ਆਗੂਆਂ ਨੇ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ। ਇਹ 'ਚ ਕੋਈ ਦੋ ਰਾਏ ਨਹੀਂ, ਕੁਝ ਨੌਜਵਾਨਾਂ ਦੇ ਬੋਲਣ ਦੇ ਵਿੱਚ ਫਰਕ ਹੋ ਸਕਦਾ ਹੈ, ਪਰ ਭਾਵਨਾ ਜਿਹੜੀ ਹੈ, ਜਜ਼ਬਾਤ ਹੈ, ਉਹ ਇਹ ਬਿਆਨ ਕਰਦੇ ਹੈ ਵੀ ਜਿਹੜੀ ਸਰਕਾਰਾਂ ਅੱਜ ਕੁਰਸੀ ਦੇ ਉੱਪਰ ਬੈਠੀਆਂ ਹੋਈਆਂ, ਅਸੀਂ ਆਸ ਰੱਖਦੇ ਹਾਂ ਉਹਨਾਂ ਤੋਂ, ਕਿਉਂਕਿ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ ਨਾ ਅੰਗਰੇਜ਼ਾਂ ਤੋਂ, ਤੇ ਮੁੱਖ ਤੌਰ ਤੇ ਪੰਜ ਜਿਹੜੀਆਂ ਗੱਲਾਂ ਦੇ ਉੱਪਰ ਸਹਿਮਤੀ ਦਿੱਤੀ ਸਰਕਾਰ ਨੇ ਜਦੋਂ ਪਹਿਲੀ ਸਰਕਾਰ ਬਣੀ, ਉਹਦੇ ਵਿੱਚੋਂ ਦੋ ਗੱਲਾਂ ਇਹ ਵੀ ਹੈ ਵੀ ਜਿਹੜਾ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਹੈ, ਲੋਕਾਂ ਨੂੰ ਇਕਸਾਰੀ ਤੇ ਮੁਫਤ ਜਿਹੜੀ ਵਿੱਦਿਆ ਦਾ ਪ੍ਰਬੰਧ ਕਰਨਾ ਹੈ। ਉਹਦੇ ਤੋਂ ਬਾਅਦ, ਵਿੱਦਿਆ ਤੋਂ ਬਾਅਦ ਜਿਹੜਾ ਹੈ ਰੁਜ਼ਗਾਰ ਦਾ ਪ੍ਰਬੰਧ ਕਰਨਾ। ਇਹ ਗੱਲਾਂ ਆਈਆਂ, ਪਰ ਅੱਜ ਹਾਲਤ ਇਹ ਹੈ ਵੀ ਜਦੋਂ ਤੱਕ ਚੋਣਾਂ ਹੁੰਦੀਆਂ, ਵੋਟਾਂ ਆ ਜਾਣੀਆਂ, ਹੁਣ ਸਤਾਈ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਣੀਆਂ। ਉਹਨਾਂ ਚੋਣਾਂ ਦੇ ਵੇਲੇ ਤਾਂ ਜਿਹੜੀ ਵੀ ਪਾਰਟੀ ਆਣੀ, ਉਹਨਾਂ ਨੇ ਇਹ ਜ਼ਰੂਰ ਕਹਿਣਾ ਵੀ ਅਸੀਂ ਇਹ ਕਰਾਂਗੇ, ਰੁਜ਼ਗਾਰ ਦੇਵਾਂਗੇ, ਅਸੀਂ ਇਹ ਕਰਾਂਗੇ, ਪਰ ਚੋਣਾਂ ਤੋਂ ਬਾਅਦ ਸਾਰਾ ਕੁਝ ਬਦਲ ਕਿਉਂ ਜਾਂਦਾ ਹੈ? ਉਹੀ ਲੀਡਰ ਚੋਣਾਂ ਤੋਂ ਬਾਅਦ ਬਦਲ ਕੇ ਹੋਰ ਪਾਸੇ ਚੱਲ ਜਾਂਦੇ ਆ ਤੇ ਸਾਨੂੰ ਫੇਰ ਉੱਥੇ ਆ ਆਣੇ ਪੈਂਦਾ ਵੀ ਅਸੀਂ ਧਰਨਿਆਂ ਤੇ, ਮੁਜ਼ਾਹਰਿਆਂ ਤੇ, ਇਦਾਂ ਦੀਆਂ ਮੀਟਿੰਗਾਂ ਤੱਕ ਆ ਜਾਂਦੇ ਹਾਂ। ਹੁਣ ਇਹ ਗੱਲ ਬਦਲਦੀ ਅੱਗੇ ਤੱਕ ਜਾਈ ਜਾ ਰਹੀ ਹੈ, ਅੱਗੇ ਤੱਕ ਜਾਈ ਜਾ ਰਹੀ ਹੈ, ਤੇ ਅਸੀਂ ਉਸ ਦੌਰ ਦੇ ਵਿੱਚ ਖੜੇ ਆ ਜਦੋਂ ਹੁਣ ਸਾਨੂੰ ਸਾਫ਼ ਜਾਪਦਾ ਵੀ ਸਾਡੇ ਹੁਣ ਪੱਲੇ ਰਹਿ ਨਹੀਂ ਗਿਆ। ਇਹ ਧਰਤੀ ਸਿੱਖੀ ਨੂੰ, ਸਾਡੇ ਗੋਲਡਨ ਟੈਂਪਲ ਸ਼੍ਰੀ ਹਰਮੰਦਰ ਸਾਹਿਬ ਨੂੰ ਲਗਾਤਾਰ ਸਾਡਾ ਸਿਜਦਾ ਹੁੰਦਾ ਇੱਧਰ ਨੂੰ ਜਦੋਂ ਅਸੀਂ ਸਿਰ ਤੱਕਦੇ ਹਾਂ। ਮੈਂ ਉਸ ਦੁਆਬੇ ਦੇ ਬਿਲਕੁਲ ਕੰਢੀ ਦੇ ਖੇਤਰ ਤੋਂ ਆਨਾ, ਤੇ ਜਦੋਂ ਅਸੀਂ ਅੰਮ੍ਰਿਤਸਰ ਨੂੰ ਯਾਦ ਕਰਦੇ ਹਾਂ ਤੇ ਸਾਨੂੰ ਪਤਾ ਵੀ ਸਾਡਾ ਇੱਕ ਇਤਿਹਾਸ ਹੈ ਇੱਥੇ ਸਿੱਖੀ ਦਾ। ਸ਼੍ਰੀ ਗੁਰੂ ਜਿਹੜੇ ਦਸਮ ਪਾਤਸ਼ਾਹ ਆ, ਉਹਨਾਂ ਦੇ ਜਿਹੜੇ ਚਾਰ ਯੋਧੇ ਹੈ, ਕਿਸ ਪ੍ਰਕਾਰ ਦੇ ਨਾਲ ਲੜੇ ਤੇ ਕਿੱਦਾਂ ਸ਼ਹਾਦਤ ਉਹਨਾਂ ਦੀ ਹੋਈ ਹੈ, ਉਹ ਦੇਖ ਕੇ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਦੇਖਦੇ ਹਾਂ ਵੀ ਇੱਕ ਸੱਤ ਸਾਲ ਦਾ ਬੱਚਾ ਤੇ ਇੱਕ ਨੌਂ ਸਾਲ ਦਾ ਬੱਚਾ ਕਿੱਦਾਂ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਹੋਇਆ। ਤੇ ਅੱਜ ਜਿਹੜੀ ਪੰਜਾਬ ਦੀ ਧਰਤੀ ਦੇ ਉੱਪਰ ਖੜੇ ਆ, ਉਸੇ ਹਰਮੰਦਰ ਸਾਹਿਬ ਦੀ ਧਰਤੀ ਦੇ ਉੱਪਰ ਲਗਾਤਾਰ ਤਸਵੀਰਾਂ ਇਹ ਆਂਦੀਆਂ ਵੀ ਸਾਡੇ ਬੱਚੇ ਬੱਚੀਆਂ ਨਸ਼ੇ ਦੇ ਨਾਲ ਮਾਰੇ ਜਾ ਰਹੇ ਹੈ। sarabjit harry ਨੇ ਕੱਲ੍ਹ ਹੀ ਤਸਵੀਰ ਵੀਡੀਓ ਪਾਈ, ਮੇਰੇ ਬੈਠੇ ਬੈਠੇ ਇੱਥੇ, ਮੈਂ ਇੱਥੇ ਪੁੱਜਿਆ ਹੀ ਆ ਹਜੇ, ਮੁੰਡੇ ਗੱਡੀ ਚਲਾ ਰਹੇ ਆ, ਮੈਂ ਨਾਲ ਇਹਨਾਂ ਦਾ ਨੌਜਵਾਨਾਂ ਨਾਲ ਬੈਠ ਕੇ ਦੇਖ ਰਿਹਾ ਤੇ ਮੈਂ ਦੱਸ ਰਿਹਾ ਵੀ ਹਰਮੰਦਰ ਸਾਹਿਬ ਨੂੰ ਇਹ ਸੜਕ ਜਾਂਦੀ ਹੈ, ਤੇ ਨਾਲ ਹੀ ਫੋਨ ਦੇ ਉੱਪਰ ਉਹ ਵੀਡੀਓ ਦੇ ਹਜੇ ਦੋ ਚਾਰ ਮਿੰਟ ਇਹਨਾਂ ਨੂੰ ਪੋਸਟ ਕੀਤੇ ਨੂੰ ਹੋਏ, ਤੇ ਮੈਂ ਦੇਖ ਕੇ ਮੇਰੇ ਧਾਹ ਨਿਕਲ ਗਈ ਵੀ ਇੱਕ ਲੜਕੀ, ਜਵਾਨ ਜਹਾਨ ਲੜਕੀ ਜਿਹੜੀ ਨਸ਼ੇ ਦੇ ਵਿੱਚ ਧੁੱਤ ਹੈ, ਤੇ ਇੱਕ ਨੌਜਵਾਨ ਜਿਹਦੇ ਵੱਲੋਂ ਉਹ ਬਣਾਈ ਗਈ ਹੋਣੀ ਹੈ, ਉਹ ਉਹਨੂੰ ਹਾਕਾ ਮਾਰ ਰਿਹਾ ਹੈ ਤੇ ਉਹ ਦੱਸ ਰਿਹਾ ਵੀ ਇਹ ਫਲਾਨੀ ਜਗ੍ਹਾ ਤੇ ਫਲਾਨਾ ਹੈ। ਤੇ ਮੈਂ ਦੇਖ ਕੇ ਧਾਹ ਨਿਕਲ ਗਈ ਵੀ ਹਾਂ, ਇਹ ਕੱਲ ਨੂੰ ਸਾਡੀਆਂ ਬੱਚੇ ਬੱਚੀਆਂ ਇੱਦਾਂ ਰੁਲਦੇ ਖੁਲਦੇ ਜਾਣਗੇ।
ਅੰਮ੍ਰਿਤਸਰ ਦੇ ਵਿੱਚ ਜਦੋਂ ਅਸੀਂ ਇੱਥੋਂ ਜਾਂਦੇ ਹਾਂ ਹਰਮੰਦਰ ਸਾਹਿਬ ਮੱਥਾ ਟੇਕ ਕੇ, ਤੇ ਜਨੂੰਨ ਲੈ ਕੇ ਜਾਂਦੇ ਹਾਂ ਵੀ ਅਸੀਂ ਗਲਤ ਦੇ ਖਿਲਾਫ ਲੜਨਾ। ਅਸੀਂ ਜਦੋਂ ਬਾਬਰ ਨੂੰ ਜਾਬਰ ਕਹਿ ਕੇ ਇੱਥੇ ਲਗਾਤਾਰ ਲੜੇ ਇਸ ਧਰਤੀ ਦੇ ਉੱਪਰੋਂ, ਤੇ ਜਦੋਂ ਅਸੀਂ ਕਹਿ ਕਹਿਣਾ ਹੈ ਵੀ ਨਹੀਂ, ਜਿੰਨਾ ਮਰਜ਼ੀ ਔਖਾ ਪੈੜਾ ਆ ਜਾਏਗਾ, ਅਸੀਂ ਲੜਾਂਗੇ, ਤੇ ਉੱਥੇ ਹੁਣ ਦੇਖਣ ਨੂੰ ਇਹ ਮਿਲ ਰਿਹਾ ਵੀ ਹਰ ਜਗ੍ਹਾ ਦੇ ਉੱਪਰ ਨਸ਼ੇ ਦਾ ਕਾਰੋਬਾਰ। ਇਹ ਹਾਲਾਤ ਇੰਨੇ ਜ਼ਿਆਦਾ ਵੱਧਦੇ ਜਾਈ ਜਾਂਦੇ ਆ। ਹੁਣ ਇਹ ਗੱਲ ਇਹ ਹੈ ਸਾਡੇ ਉੱਪਰ, ਅਸੀਂ ਇਹ ਤੁਹਾਡੇ ਨਾਲ ਗੱਲ ਕਰ ਰਹੀ ਹੈ, ਮੇਰੇ ਨਾਲ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ। ਤੁਸੀਂ ਰੋਜ਼ ਆਪਣੇ ਮਨ ਦੇ ਵਿੱਚ ਮਹਿਸੂਸ ਕਰਦੇ ਹੋਵੋਗੇ ਵੀ ਇਹ ਵਾਪਰੀ ਜਾ ਰਿਹਾ, ਇਹ ਬਦਲੂਗਾ ਕਿਦਾਂ? ਇਹਦੇ ਤੋਂ ਪਹਿਲਾਂ ਇੱਕ ਸਰਕਾਰ ਰਹੀ ਹੈ ਕਾਂਗਰਸ ਦੀ। ਉਸ ਸਰਕਾਰ ਦੇ ਵੇਲੇ ਜਿਹੜੇ ਮੁੱਖ ਮੰਤਰੀ ਬਣਿਆ, ਉਹਨਾਂ ਨੇ ਸਾਡਾ ਜਿਹੜੇ ਕਹਿ ਲਈਏ ਵੀ ਸਾਡੇ ਹੀ ਧਰਮ ਦੇ ਇਹ ਗ੍ਰੰਥ ਨੂੰ ਹੱਥ ਦੇ ਵਿੱਚ ਰੱਖ ਕੇ ਜਿਹੜੀ ਇਹ ਸਹੁੰ ਖਾਧੀ ਸੀਗੀ ਵੀ ਮੈਂ ਇੰਨੇ ਦਿਨਾਂ ਦੇ ਵਿੱਚ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦਵਾਂਗਾ। ਪੰਜ ਸਾਲ ਬੀਤ ਗਏ। ਪੰਜ ਸਾਲ ਬੀਤਣ ਤੋਂ ਬਾਅਦ ਨਵੀਂ ਸਰਕਾਰ ਆ ਗਈ। ਬਾਨਵੇਂ ਸੀਟਾਂ ਤੇ ਬਾਈ ਬਾਈ ਇਲੈਕਸ਼ਨਾਂ 'ਚ ਦੋ ਹੋਰ ਐਮਐਲਏ ਜਿੱਤ ਗਏ। ਅੱਜ ਚੁਰਾਨਵੇਂ ਐਮਐਲਏ ਦੀ ਸਰਕਾਰ। ਪੰਜਾਬ ਦੇ ਇਤਿਹਾਸ ਦੇ ਵਿੱਚ ਇੰਨੀ ਕਦੀ ਵੀ ਸਟਰੋਂਗ ਸਰਕਾਰ ਬਣੀ ਨਹੀਂ। ਤੇ ਜਿਹੜਾ ਮੁੱਖ ਮੰਤਰੀ ਲਗਾਤਾਰ ਲੋਕਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ ਕਹਿੰਦਾ ਰਿਹਾ ਵੀ ਮੈਂ ਗਰੀਬਾਂ ਦਾ ਪੁੱਤ ਹੈ, ਮੈਂ ਇਹਨਾਂ ਦੇ ਘਰ ਬਚਾਣੇ ਆ, ਅੱਜ ਉਹ ਮੁੱਖ ਮੁੱਖ ਮੰਤਰੀ ਇਹ ਗੱਲ ਕਹਿ ਹੀ ਨਹੀਂ ਰਿਹਾ। ਅੱਜ ਹਾਲਾਤ ਇਹ ਬਣ ਗਏ ਵੀ ਫਿਰ ਸਾਨੂੰ ਹੀ ਇਹ ਵਿਚਾਰਨਾ ਪੈ ਰਿਹਾ ਵੀ ਅਸੀਂ ਕਰਨਾ ਕੀ ਹੈ। ਉਸੇ ਦੌਰ ਦੇ ਵਿੱਚ, ਕਿਉਂਕਿ ਅਸੀਂ ਪਿੰਡ-ਪਿੰਡ ਜਾਂਦੇ ਹਾਂ, ਨੌਜਵਾਨਾਂ ਨੂੰ ਇਕੱਠਾ ਕਰਦੇ ਹਾਂ। ਇੱਕ ਵਾਰ ਨਹੀਂ ਤਾਂ ਇਸੇ ਛਿਆਟੇ ਦੇ ਵਿੱਚ ਮੈਨੂੰ ਲੱਗਦਾ ਵੀ ਦਸ ਬਾਰਾਂ ਵਾਰ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪਏ ਹੈ। ਇੱਥੋਂ ਦਾ ਹੀ ਇੱਕ ਐਸਐਚਓ ਪਹਿਲਾਂ ਧਮਕੀਆਂ ਦਿੰਦਾ ਰਿਹਾ, ਪਲਵਿੰਦਰ ਸਿੰਘ ਨਾਂ ਦਾ। ਅਸੀਂ ਤਾਂ ਸਗੋਂ ਇਹ ਕਹਿੰਦੇ ਆ, ਲੋਕਾਂ ਦੇ ਵਿੱਚ ਇਕੱਠ ਕਰਕੇ ਆਪਣਾ ਦੁੱਖ ਸਾਂਝਾ ਕਰਦੇ ਆਂ ਵੀ ਸਾਨੂੰ ਇਹ ਨਸ਼ੇ ਦਾ, ਜਿਹੜਾ ਨਸ਼ੇ ਦੇ ਵਿੱਚ ਮਰਦੇ ਬੱਚੇ ਦੇਖੇ ਨਹੀਂ ਜਾਂਦੇ, ਸਾਡੇ ਕੋਲ ਦੇਖੇ ਨਹੀਂ ਜਾ ਰਿਹਾ ਵੀ ਸਾਡੀ ਹੀ ਭੈਣ, ਚਾਹੇ ਉਹ ਸਾਡੀ ਮਾਂ ਦੇ ਢਿੱਡੋਂ ਨਹੀਂ ਉਹ ਜੰਮੀ, ਸਾਡਾ ਹੀ ਭਾਈ ਜਿਹੜਾ ਸਾਡੇ ਮਾਂ ਦੇ ਢਿੱਡੋਂ ਨਹੀਂ ਉਹ ਜੰਮਿਆ, ਉਹ ਕਿਸੇ ਸੜਕ ਦੇ ਵਿੱਚ ਮਾਰਿਆ ਜਾ ਰਿਹਾ, ਉਹਦੇ ਹੱਥਾਂ ਦੇ ਵਿੱਚ, ਉਹਦੀ ਬਾਹਾਂ ਦੇ ਵਿੱਚ ਟੀਕੇ ਨਾਲ ਹੀ ਰਹੇ ਜਾ ਰਹੇ ਆ। ਸਾਡੇ ਕੋਲ ਨਹੀਂ ਦੇਖਿਆ ਜਾ ਰਿਹਾ। ਉਹ ਦੁੱਖ ਅਸੀਂ ਸਾਂਝਾ ਕਰ ਰਹੇ ਹਾਂ ਇਕੱਠੇ ਹੋ ਕੇ, ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਆ। ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੇ ਉਹ ਅਧਿਕਾਰੀ ਜਿਨ੍ਹਾਂ ਨੇ ਵਰਦੀਆਂ ਪਾਈਆਂ ਹੋਈਆਂ, ਜਿਨ੍ਹਾਂ ਨੇ ਠੇਕਾ ਲਿਆ ਹੋਇਆ ਵੀ ਅਸੀਂ ਇਦਾਂ ਦਾ ਗਲਤ ਕੰਮ ਹੋਣ ਨਹੀਂ ਦੇਣਾ, ਤੇ ਜਿਹੜੇ ਸਰਕਾਰ ਦੇ ਉਹ ਵੱਡੇ ਵੱਡੇ ਮਿਨਿਸਟਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਵੀ ਚੰਗੇ ਸਕੂਲ ਹੋਣ। ਜੇ ਪੰਜਾਬ ਦੇ ਵਿੱਚ ਸਾਢੇ ਤੇਰਾਂ ਹਜ਼ਾਰ ਗਿਣਤੀ ਦੇ ਵਿੱਚ ਸਰਕਾਰੀ ਸਕੂਲ ਹੈ, ਉਹਨਾਂ ਦੇ ਵਿੱਚ ਪ੍ਰੋਪਰ ਅਧਿਆਪਕ ਹੋਣ, ਉਹਨਾਂ ਦੇ ਵਿੱਚ ਪ੍ਰੋਪਰ ਵਿਦਿਆਰਥੀ ਪੜ੍ਹਨ ਜਾਣ ਤੇ ਉਹਨਾਂ ਨੂੰ ਇਕਸਾਰੀ ਤੇ ਇੱਕ ਚੰਗੀ ਵਿੱਦਿਆ ਮਿਲੇ, ਤਾਂ ਕਿ ਉਹ ਕੱਲ੍ਹ ਨੂੰ ਇੱਕ ਚੰਗੇ ਮਨੁੱਖ ਬਣ ਸਕਣ।
ਤੇ ਸਰਕਾਰ ਇਹ ਵੀ ਦੇਖੇ ਵੀ ਜਦੋਂ ਪੌਣੇ ਤਿੰਨ ਕਰੋੜ ਦੀ ਆਬਾਦੀ ਹੈ ਸਾਡੇ ਪੰਜਾਬ ਦੀ, ਜਿਹਦੇ ਵਿੱਚੋਂ ਸੱਠ ਲੱਖ ਨੌਜਵਾਨ ਬੇਰੁਜ਼ਗਾਰ ਹੈ, ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰੇ। ਜੇ ਅਸੀਂ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰਨਾ, ਕਿਉਂਕਿ ਇਹ ਸਾਫ਼ ਸਾਰਿਆਂ ਨੂੰ ਪਤਾ ਵੀ ਜਿਹੜੀ ਨੌਜਵਾਨੀ ਆ ਉਹ ਊਰਜਾ ਦੇ ਨਾਲ ਭਰਪੂਰ ਹੁੰਦੀ ਹੈ। ਬੱਚੇ ਆ ਨਾ ਛੋਟੇ ਬੱਚੇ, ਉਹ ਕਦੀ ਬਿਜਲੀ ਦੀ ਤਾਰਾਂ ਨੂੰ ਹੱਥ ਲਾਉਂਦੇ ਆ, ਕਦੀ ਉਹ ਸ਼ਰਾਰਤਾਂ ਕਰਦੇ ਆ, ਕਿਉਂਕਿ ਐਨਰਜੀ ਉਹਨਾਂ ਨੇ ਕੁਝ ਨਾ ਕੁਝ ਕਰਨਾ ਹੁੰਦਾ ਹੈ। ਇੱਦਾਂ ਹੀ ਜਵਾਨੀ ਹੈ। ਜੇ ਜਵਾਨੀ ਨੂੰ ਤੁਸੀਂ ਕੋਈ ਚੰਗਾ ਕੰਮ ਨਾ ਦਿੱਤਾ, ਉਹਨਾਂ ਨੂੰ ਸਮੇਂ ਰਹਿੰਦੇ ਚੰਗਾ ਰੁਜ਼ਗਾਰ ਦਾ ਪ੍ਰਬੰਧ ਨਾ ਕੀਤਾ, ਤੇ ਉਹਨਾਂ ਨੇ ਅਜਿਹੀਆਂ ਅਲਾਮਤਾਂ ਦੇ ਵੱਲ ਨੂੰ ਜਾਣਾ ਹੀ ਜਾਣਾ ਹੈ। ਕਿਉਂਕਿ ਨਸ਼ੇ ਦਾ ਕਾਰੋਬਾਰ ਕੋਈ ਇੱਕ ਬੰਦੇ ਦੇ ਹੱਥ ਦੇ ਵਿੱਚ ਨਹੀਂ, ਵਰਲਡ ਦੀਆਂ ਕਈ ਮੁਲਕਾਂ ਦੀਆਂ ਸਰਕਾਰਾਂ ਨਸ਼ੇ ਦੇ ਕਾਰੋਬਾਰ ਚਲਾ ਰਹੀ ਹੈ, ਨਸ਼ੇ ਦੇ ਕਾਰੋਬਾਰਾਂ ਵੱਲੋਂ ਚਲਾਈਆਂ ਜਾ ਰਹੀਆਂ ਆ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ ਹੈ, ਉਹ ਚਾਹ ਕੇ ਵੀ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਨਹੀਂ ਕਰ ਸਕਦਾ। ਇਹ ਗੱਲ ਸਾਬਤ ਕਰਤੀ ਪਿਛਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ। ਭਗਵੰਤ ਮਾਨ ਅੱਜ ਇਸ ਗੱਲ ਨੂੰ ਕਹਿ ਕਹਿ ਦੇ ਕਦੀ ਲੋਕਾਂ ਦੇ ਵਿੱਚ ਖੜ ਕੇ ਵੀ ਮੈਂ ਨਸ਼ਾ ਖਤਮ ਕਰ ਦਿੱਤਾ, ਇਹ ਤਾਂ ਤੁਸੀਂ ਦੱਸ ਦਿੱਤਾ ਨਾ ਇੱਥੇ ਅੱਜ ਦੇ ਇਸ ਇਕੱਠ ਨੇ ਦੱਸ ਦਿੱਤਾ ਵੀ ਅੰਮ੍ਰਿਤਸਰ ਦੇ ਵਿੱਚੋਂ ਨਸ਼ਾ ਨਹੀਂ ਉਹ ਖਤਮ ਹੋਇਆ। ਹੁਣ ਇਹ ਖਤਮ ਕਿੱਦਾਂ ਹੋਣਾ, ਇਹ ਅਗਲੀ ਗੱਲ ਹੈ। ਇਹ ਤੁਹਾਡੇ ਨਾਲ ਸਾਂਝ ਪਾਣੀ ਹੈ, ਜਿਹੜੇ ਤੁਸੀਂ ਬੈਠੇ ਹੋਏ ਹੋ, ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਹੈ, ਸਾਡੇ ਬਜ਼ੁਰਗ ਹੈ ਜਿਹੜੇ ਲੜਦੇ ਰਹੇ ਹੈ। ਕਿਉਂਕਿ ਇਕੱਲੇ ਗੱਲਾਂ ਕਰਕੇ ਨਹੀਂ ਗੱਲ ਬਣਨੀ, ਇਕੱਲੇ ਭਾਸ਼ਣ ਦੇ ਕੇ ਗੱਲ ਨਹੀਂ ਉਹ ਬਣਨੀ, ਗੱਲ ਇਹਦੇ ਤੋਂ ਅੱਗੇ ਚੱਲਣੀ ਹੈ ਵੀ ਅਸੀਂ ਕਰਨਾ ਕੀ ਅੱਜ ਦੇ ਵੇਲੇ 'ਚ। ਅਸੀਂ ਅੱਜ ਜਵਾਨੀ 'ਚ ਹੈਗੇ ਆ, ਭੱਜ ਨੱਠ ਸਕਦੇ ਆ, ਊਰਜਾ ਦੇ ਨਾਲ ਭਰਪੂਰ ਹੈ, ਪਰ ਬੁਢਾਪੇ ਦੇ ਵਿੱਚ ਸਾਡੇ ਕੋਲ ਐਨਰਜੀ ਦੀ ਜਿਹੜੀ ਹੈ ਘਾਟ ਹੋ ਜਾਂਦੀ ਹੈ। ਸੋਚ ਸਕਦੇ ਆ, ਚੰਗਾ ਆਈਡੀਆ ਦੇ ਸਕਦੇ ਆ, ਪਰ ਅੱਜ ਹੀ ਵੇਲਾ ਹੈ ਵੀ ਕੁਝ ਨਾ ਕੁਝ ਕੀਤਾ ਜਾਵੇ। ਉਹਦੇ ਲਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿਹੜੀ ਲਗਾਤਾਰ ਯਤਨ ਕਰਦੀ ਹੈ, ਪਿੰਡੋਂ ਪਿੰਡ ਅਸੀਂ ਲਗਾਤਾਰ ਪਿਛਲੀ ਚੌਵੀ ਮਈ ਨੂੰ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਤੇ ਇੱਕ ਵੱਡਾ ਇਕੱਠ ਕੀਤਾ ਜਲੰਧਰ ਦੇ ਵਿੱਚ। ਪੂਰੇ ਪੰਜਾਬ ਭਰ ਦੇ ਵਿੱਚੋਂ ਪੰਦਰਾਂ ਸੌ ਨੌਜਵਾਨਾਂ ਨੇ ਇਕੱਠੇ ਹੋ ਕੇ ਉੱਥੇ ਇੱਕ ਸਹੁੰ ਹੀ ਖਾਧੀ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਜਾਵਾਂਗੇ। ਸਾਨੂੰ ਪਤਾ ਪੰਜਾਬ ਦੇ ਘਰ ਘਰ ਦੇ ਵਿੱਚ ਅੱਜ ਨਸ਼ਾ ਹੈ, ਸਾਨੂੰ ਪਤਾ ਅੱਜ ਪੰਜਾਬ ਦੇ ਘਰ ਘਰ ਦੇ ਵਿੱਚ ਬੇਰੁਜ਼ਗਾਰ ਬੈਠਾ ਪੜ੍ਹਿਆ ਲਿਖਿਆ, ਸਾਨੂੰ ਪਤਾ ਪੰਜਾਬ ਦੇ ਵਿੱਚ ਹਰ ਪ੍ਰਕਾਰ ਦੀ ਅਲਾਮਤ ਪੰਜਾਬ ਦੇ ਵਿੱਚ ਹੈ। ਪੰਜਾਬ ਦੀਆਂ ਸੜਕਾਂ ਟੁੱਟੀਆਂ ਹੋਈਆਂ ਹੈ, ਪੰਜਾਬ ਦੇ ਸਕੂਲਾਂ ਕਾਲਜਾਂ ਦਾ ਜਿਹੜਾ ਯੂਨੀਵਰਸਿਟੀਆਂ ਦਾ ਬੇੜਾ ਗਰਕ ਹੋਇਆ ਪਿਆ ਹੈ। ਉਹਦੀ ਤਬਦੀਲੀ ਦੇ ਲਈ ਸਾਨੂੰ ਘਰਾਂ ਦੇ ਵਿੱਚੋਂ ਨਿਕਲ ਕੇ ਪਿੰਡ-ਪਿੰਡ ਜਿਹੜੀਆਂ ਨੌਜਵਾਨ ਸਭਾ ਬਣਾਉਣੇ ਪੈਣੀ ਹੈ, ਤਾਂ ਹੀ ਜਿਹੜਾ ਪਾਰ ਉਤਾਰਾ ਹੋ ਸਕਦਾ। ਕਿਉਂਕਿ ਜਿਹੜਾ ਲੜਨਾ ਨੌਜਵਾਨਾਂ ਨੇ ਹੈ। ਆਪਾਂ ਇਹ ਗੱਲ ਕਹਿ ਲਈਏ ਵੀ ਜੇ ਸਾਡੇ ਘਰ ਦੇ ਵਿੱਚ ਪੀੜ ਪਈ ਹੋਵੇ, ਬਾਹਰੋਂ ਨਹੀਂ ਕੋਈ ਵੀ ਆਂਦਾ ਮਦਦ ਦੇ ਲਈ, ਪਹਿਲਾਂ ਸਾਨੂੰ ਆਪ ਯਤਨ ਕਰਨੇ ਪੈਂਦੇ ਆ। ਇਹ ਸੋਚ ਲਈਏ ਵੀ ਅੰਮ੍ਰਿਤਸਰ ਦੇ ਇਹਨਾਂ ਪਿੰਡਾਂ ਦੇ ਵਿੱਚ ਜੇ ਨਸ਼ੇ ਦਾ ਕਾਰੋਬਾਰ ਹੈ, ਅੰਮ੍ਰਿਤਸਰ ਦੇ ਇਹਨਾਂ ਪਿੰਡਾਂ ਦੇ ਵਿੱਚ ਜੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੌਜਵਾਨ ਹੈ, ਤੇ ਬਾਹਰੋਂ ਆ ਕੇ ਇਹਨਾਂ ਨੂੰ ਰੁਜ਼ਗਾਰ ਨਹੀਂ ਕੋਈ ਉਹ ਦੇ ਸਕਦਾ। ਉਹਦੇ ਲਈ ਹਾਲਾਤ ਸਾਨੂੰ ਇੱਥੇ ਹੀ ਬਾਲਣੇ ਪੈਣਾ ਹੈ। ਜਿਸ ਕੁਰਸੀ ਦੇ ਵਿੱਚ ਪਾਵਰ ਹੈ, ਜਿਸ ਕੁਰਸੀ ਕੋਲ ਕਰਾਇਆ ਜਾ ਸਕਦਾ ਹੈ, ਤੇ ਉਸ ਕੁਰਸੀ ਦੇ ਥੱਲੇ ਅੱਗ ਬਾਲਣ ਦੇ ਲਈ ਨੌਜਵਾਨਾਂ ਨੂੰ ਪਿੰਡੋਂ ਪਿੰਡ ਇਕੱਠੇ ਕਰਨੇ ਪੈਣਾ ਹੈ। ਕਰ ਸਕਦੀ ਹੈ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ, ਸਾਰਾ ਕੁਝ ਕਰ ਸਕਦਾ ਹੈ, ਹੋਇਆ ਨਾ ਨੋਟਬੰਦੀ ਹੋਈ, ਸਾਰਾ ਕੁਝ ਬੰਦ ਹੋ ਗਿਆ। ਕਰੋਨਾ ਦੇ ਵਿੱਚ ਜਦੋਂ ਕਹਿ ਲਈਏ ਬਾਈ ਮਾਰਚ ਨੂੰ ਲੋਕਡਾਊਨ ਲੱਗਾ, ਸਾਰਾ ਕੁਝ ਬੰਦ ਹੋ ਗਿਆ ਇੱਕ ਦਿਨ ਦੇ ਵਿੱਚ। ਜੇ ਉਹ ਹੋ ਸਕਦਾ ਹੈ, ਜੇ ਸਰਕਾਰ ਚਾਹਵੇ ਤਾਂ ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਜੇ ਸਰਕਾਰ ਚਾਹਵੇ ਹਰ ਨੌਜਵਾਨ ਨੂੰ ਰੁਜ਼ਗਾਰ ਕਿਉਂ ਨਹੀਂ ਦਿੱਤਾ ਜਾ ਸਕਦਾ? ਜੇ ਸਰਕਾਰ ਚਾਹਵੇ ਔਰਤਾਂ ਦੀ ਸੁਰੱਖਿਆ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾ ਸਕਦਾ? ਸਰਕਾਰ ਦੀ ਇੱਛਾ ਸ਼ਕਤੀ ਹੈ ਨਹੀਂ ਹੈ। ਇਹੀ ਕਾਰਨ ਹੈ ਨਾ ਵੀ ਇੱਥੋਂ ਦਾ ਇੱਕ ਐਮਐਲਏ ਜਿਹੜਾ ਗਰੀਬਾਂ, ਇਹ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਜਿਹੜੀ ਪਾਰਟੀ ਆ, ਉਹਦੇ ਵਿੱਚੋਂ ਆ ਕੇ ਜਸਵੀਰ ਸਿੰਘ ਨਾਂ ਦਾ, ਜਿਹਨੂੰ ਜਾਣਦਾ ਵੀ ਨਹੀਂ ਹੋਣਾ ਸ਼ਾਇਦ ਇੱਥੋਂ ਅੰਮ੍ਰਿਤਸਰ ਤੋਂ ਬਾਹਰ ਜਾ ਕੇ ਕੋਈ, ਅੱਜ ਉਹਦਾ ਦਾਅ ਲੱਗ ਗਿਆ। ਕਿਸਾਨੀ ਅੰਦੋਲਨ ਨਾ ਹੁੰਦਾ ਇਹ ਬੰਦੇ ਕਿਤੇ ਦਿਖਣੇ ਨਹੀਂ ਸੀਗੇ। ਕਿਸਾਨੀ ਅੰਦੋਲਨ ਕਰਕੇ ਲੋਕਾਂ ਦਾ ਗੁੱਸਾ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਗਿਆ। ਤੇ ਉਹ ਹੁਣ ਜੇ ਤਸਵੀਰਾਂ ਜਿਹੜੀਆਂ ਵਾਇਰਲ ਹੁੰਦੀਆਂ, ਜੇ ਨੌਜਵਾਨ ਇਹ ਦੱਸ ਰਹੇ ਆ, ਚਾਹੀਦਾ ਤਾਂ ਇਹ ਸੀ ਵੀ ਉਹ ਸਰਬਜੀਤ ਦੀ ਪਿੱਠ ਤੇ ਖੜਾ ਹੁੰਦਾ ਵੀ ਨੌਜਵਾਨ ਇਹ ਤੂੰ ਗੱਲ ਉਜਾਗਰ ਕੀਤੀ, ਅਸੀਂ ਤੇਰੇ ਨਾਲ ਖੜੇ ਆ, ਚੱਲ ਇਕੱਠੇ ਹੋਈਏ, ਨਸ਼ੇ ਦਾ ਕਾਰੋਬਾਰ ਆਪਣੇ ਪਿੰਡਾਂ ਦੇ ਵਿੱਚੋਂ ਖਤਮ ਕਰੀਏ। ਚਾਹੀਦਾ ਇਹ ਸੀਗਾ, ਪਰ ਉਲਟਾ ਧਮਕਾਉਣ ਦੀ ਜਿਹੜੀ ਉਹ ਕਾਰਜਵਾਰੀ ਕੀਤੀ ਹੈ, ਇਹ ਸਾਬਤ ਕਰਦੀ ਹੈ ਵੀ ਸਰਕਾਰ ਦੀ ਇੱਛਾ ਸ਼ਕਤੀ ਹੈ ਨਹੀਂ ਵੀ ਨਸ਼ੇ ਦਾ ਕਾਰੋਬਾਰ ਖਤਮ ਹੋਵੇ, ਕਿਉਂਕਿ ਨਸ਼ੇ ਦੇ ਕਾਰੋਬਾਰੀਆਂ ਤੋਂ ਵੱਡਾ ਪੈਸਾ ਇਹਨਾਂ ਦੇ ਵੱਲੋਂ ਜਿਹੜਾ ਲਿਆ ਜਾ ਰਿਹਾ ਹੈ, ਤਾਂ ਕਿ ਮਹਿੰਗੇ ਮਹਿੰਗੇ ਇਲੈਕਸ਼ਨ ਲੜੇ ਜਾ ਸਕਣ, ਤਾਂ ਕਿ ਆਪਣਾ ਵੱਡਾ ਕਾਰੋਬਾਰ ਖੜਾ ਕੀਤਾ ਜਾ ਸਕੇ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹਦਾ ਮੁਕਾਬਲਾ ਇਕੱਲਿਆਂ ਨਹੀਂ ਕੀਤਾ ਜਾ ਸਕਦਾ। ਅਸੀਂ ਜਥੇਬੰਦੀ ਵੱਲੋਂ ਜਿੱਥੇ ਸਰਬਜੀਤ ਦੇ ਨਾਲ ਖੜੇ ਹਾਂ, ਉੱਥੇ ਅਸੀਂ ਤੁਹਾਨੂੰ ਇਹ ਸੱਦਾ ਦੇਣ ਆਏ ਹਾਂ। ਇਸ ਇਲਾਕੇ ਦੇ ਵਿੱਚ ਤੁਸੀਂ ਉਹ ਬਾਂਹ ਬਣਨਾ ਹੈ ਇਹਨਾਂ ਦੀ। ਇੱਕ ਟੀਮ ਵੱਡੇ ਰੂਪ ਦੇ ਵਿੱਚ ਅਸੀਂ ਜਿਹੜੀ ਇਸ ਇਲਾਕੇ 'ਚ ਬਣਾਉਣਾ ਚਾਹੁੰਦੇ ਹਾਂ, ਉਹ ਟੀਮ ਬਣਾਉਣ ਦੇ ਵਿੱਚ ਤੁਸੀਂ ਮਦਦ ਕਰਨੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨਸ਼ੇ ਦੇ ਕਾਰੋਬਾਰੀਆਂ ਨੂੰ, ਇਹਨਾਂ ਨਸ਼ੇ ਦੇ ਕਾਰੋਬਾਰੀਆਂ ਦੀ ਮਦਦ ਕਰਨ ਵਾਲੇ ਅਜਿਹੇ ਮੰਤਰੀਆਂ ਨੂੰ ਜਿਹੜੀ ਆਉਣ ਵਾਲੇ ਸਮੇਂ 'ਚ ਨੱਥ ਪਾਈ ਜਾ ਸਕੇ। ਇਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ, ਆਪਣੇ ਹਲਕੇ, ਆਪਣੇ ਸ਼ਹਿਰਾਂ ਦੇ ਵਿੱਚ ਨਹੀਂ ਵੜਨ ਦੇਣਾ। ਦੱਸਣਾ ਵੀ ਜਸਵੀਰ ਸਿਆਂ ਵੀ ਦੋ ਹਜ਼ਾਰ ਪੱਚੀ ਦਾ ਉਹ ਵੇਲਾ ਦੇਖ ਲੈ ਵੀ ਜਦੋਂ ਵੀਡੀਓ ਵਾਇਰਲ ਹੋ ਰਹੀਆਂ ਸੀ ਨਸ਼ੇ ਦੇ ਨਾਲ ਮਰਦੇ ਨੌਜਵਾਨਾਂ ਦੀਆਂ, ਤੇ ਤੂੰ ਜਿਹੜੇ ਨੌਜਵਾਨ ਇਹ ਗੱਲਾਂ ਨੂੰ ਉਜਾਗਰ ਕਰਦੇ ਸੀਗੇ ਉਹਨਾਂ ਨੂੰ ਧਮਕਾਉਂਦਾ ਰਿਹਾ ਹੈ, ਤੇ ਤੇਰੇ ਅੱਗੇ ਹੱਥ ਬੰਨੇ ਤੂੰ ਸਾਡੇ ਪਿੰਡਾਂ ਦੇ ਵੱਲ ਨਾ ਆਇਆ। ਅਸੀਂ ਤੈਨੂੰ ਕੋਈ ਮਾੜੀ ਚੰਗੀ ਗੱਲ ਨਹੀਂ ਕਰਦੇ, ਕਿਉਂਕਿ ਅਸੀਂ ਬਾਬੇ ਨਾਨਕ ਦੇ ਜਾਏ ਹਾਂ, ਅਸੀਂ ਸਾਂਝੀ ਵਾਲਤਾ ਦੇ ਪੁਜਾਰੀ ਹਾਂ। ਅਸੀਂ ਕਿਸੇ ਨੂੰ ਵੀ ਜਿਹੜਾ ਮਾੜਾ ਚੰਗਾ ਨਹੀਂ ਕਹਿੰਦੇ, ਕਿਉਂਕਿ ਤੂੰ ਸਾਡਾ ਵੀ ਭਾਈ ਆ, ਪਰ ਤੂੰ ਰਲਿਆ ਉਹਨਾਂ ਬੇਈਮਾਨਾਂ ਦੇ ਨਾਲ ਹੈ ਜਿਹਦੇ ਕਰਕੇ ਸਾਡੀ ਨੌਜਵਾਨੀ ਦਾ ਉਜਾੜਾ ਹੋ ਰਿਹਾ, ਜਿਹਦੇ ਕਰਕੇ ਸਾਡੇ ਪੰਜਾਬ ਦਾ ਉਜਾੜਾ ਹੋ ਰਿਹਾ ਹੈ। ਇਹ ਗੱਲ ਤੁਸੀਂ ਅੱਗੇ ਇਹ ਕਹਿਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਆਪਣੇ ਇਸ ਇਲਾਕੇ ਦੇ ਵਿੱਚ ਵੱਡੀ ਟੀਮ ਬਣਾਉਣੀ ਹੈ ਤੇ ਨੌਜਵਾਨਾਂ ਨੂੰ ਵੀ ਜਿਹੜੀ ਇਹ ਕੁਰਸੀ ਕਰ ਸਕਦੀ ਹੈ ਤੇ ਉਸ ਕੁਰਸੀ ਦੇ ਥੱਲੇ ਭਾਂਬੜ ਬਾਲਣ ਦੇ ਲਈ ਤੁਹਾਡੇ ਚੋਂ ਨੌਜਵਾਨੀ ਨਿਕਲ ਕੇ ਆਣੀ ਚਾਹੀਦੀ ਹੈ। ਕਰਤਾਰ ਸਿੰਘ ਸਰਾਭਾ ਤੁਹਾਡੇ ਵਰਗਾ ਹੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਤੁਹਾਡੇ ਵਰਗਾ ਹੀ ਸੀ, ਸ਼ਹੀਦ ਊਧਮ ਸਿੰਘ ਤੁਹਾਡੇ ਵਰਗਾ ਹੀ ਸੀ। ਤੁਹਾਡੇ ਵਰਗੇ ਹੀ ਨੌਜਵਾਨ ਚੱਲ ਕੇ ਅੱਜ ਜੇ ਉਹ ਲੜਦੇ ਨਾ, ਅੱਜ ਉਹ ਲੜਦੇ ਨਾ ਉਸ ਸਮੇਂ ਦੇ ਵਿੱਚ, ਅੱਜ ਅਸੀਂ ਆਜ਼ਾਦ ਮੁਲਕ ਦੇ ਵਿੱਚ ਸਾਹ ਨਹੀਂ ਉਹ ਲੈਣਾ ਸੀ। ਹਾਲਾਤ ਉਦੋਂ ਵੀ ਬਹੁਤ ਜ਼ਿਆਦਾ ਜਿਹੜੇ ਹੈ ਲੋਕਾਂ ਦੇ ਵਿਪਰੀਤ ਸੀ, ਅੱਜ ਹਾਲਾਤ ਉਹਦੇ ਤੋਂ ਵੀ ਜ਼ਿਆਦਾ ਉਲਟ ਹੋਈ ਜਾ ਰਹੀ ਹੈ। ਅਸੀਂ ਦੇਖ ਲਈਏ ਵੀ ਅਮਰੀਕਾ ਨੇ ਕਿਸ ਪ੍ਰਕਾਰ ਦੇ ਨਾਲ ਇੱਕ ਹੋਰ ਮੁਲਕ ਦੇ ਉੱਪਰ ਜਿਹੜਾ ਕਾਬਜ਼ ਹੋਣ ਦੇ ਲਈ ਹਮਲਾ ਕਰ ਦਿੱਤਾ, ਜਦੋਂ ਲਗਾਤਾਰ ਗਾਜ਼ਾ ਦੇ ਵਿੱਚ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਜੰਗ ਅਸੀਂ ਲਗਾਤਾਰ ਦੇਖ ਰਹੇ ਹਾਂ। ਇੱਥੇ ਜਿਹੜੀ ਥੋੜੇ ਦਿਨ ਪਹਿਲਾਂ ਵਾਪਰਿਆ, ਕਿੱਦਾਂ ਲੋਕਾਂ ਨੂੰ ਡਰ ਦੇ ਨਾਲ ਸਹਿਮ ਗਏ। ਅੰਮ੍ਰਿਤਸਰ ਤੁਸੀਂ ਤੁਹਾਡੇ ਤਾਂ ਨੇੜੇ ਸੀਗੇ, ਤੁਹਾਨੂੰ ਖੁਦ ਪਤਾ ਹੋਣਾ ਕੀ ਹਾਲਾਤ ਸੀਗੇ। ਇਹਨਾਂ ਸਰਕਾਰਾਂ ਨੇ ਇਹੀ ਕੁਝ ਕਰਨਾ ਹੈ। ਜੇ ਤਬਦੀਲੀ ਕਰਨੀ ਹੈ, ਉਸ ਤਬਦੀਲੀ ਕਰਨ ਦੇ ਲਈ ਪਿੰਡ - ਪਿੰਡ ਸਭਾ ਬਣਾਉਣ ਦੀ ਲੋੜ ਹੈ। ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਨੌਜਵਾਨ ਸਭਾ ਖੜੀ ਕਰਨ ਦੀ ਲੋੜ ਹੈ। ਤੇ ਅਜਿਹੇ ਛੋਟੇ-ਛੋਟੇ ਜਲਸੇ, ਚਾਹੇ ਗਿਣਤੀ ਵੱਧ ਇਕੱਠੀ ਹੁੰਦੀ ਹੈ ਚਾਹੇ ਘੱਟ, ਇਹ ਨਹੀਂ ਪਰਵਾਹ ਕਰਨ ਦੀ ਲੋੜ। ਕਰੋ ਜਲਸੇ ਵੱਧ ਤੋਂ ਵੱਧ, ਇਕੱਠ ਕਰੋ, ਸਭਾਵਾਂ ਕਰੋ, ਤਾਂ ਕਿ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਜਾ ਸਕੇ ਇਸ ਪਾਸੇ ਨੂੰ। ਜੇ ਤੁਸੀਂ ਨਹੀਂ ਕਰਨਾ ਤੇ ਵੱਡੀ ਸਰਮਾਏਦਾਰ ਲੋਬੀ ਲੱਗੀ ਹੋਈ ਹੈ, ਉਹ ਆਪਣੀ ਵਿਚਾਰਧਾਰਾ ਫੋਨਾਂ ਦੇ ਵਿੱਚ ਤੁਹਾਡੇ ਜੰਮਦੇ ਬੱਚਿਆਂ ਤੱਕ ਦੇ ਰਹੀ ਹੈ। ਉਹਨਾਂ ਨੂੰ ਪਤਾ ਕਿਹੜਾ ਬਟਨ ਦੱਬਣਾ ਤੇ ਕੀ ਕੁਝ ਕਰਨਾ, ਉਹ ਲਗਾਤਾਰ ਪਰੋਸ ਰਹੇ ਹੈ। ਅਸੀਂ ਕਾਨੂੰਨ ਬਣਾਏ ਵੀ ਅਠਾਰਾਂ ਸਾਲ ਤੋਂ ਥੱਲੇ ਲੇਬਰ ਨਹੀਂ ਕਰਾਈ ਜਾ ਸਕਦੀ, ਉਹ ਮੋਬਾਈਲ ਦੇ ਜ਼ਰੀਏ ਤੁਹਾਡੇ ਜੰਮਦੇ ਬੱਚੇ ਕੋਲੋਂ ਵੀ ਪੈਸੇ ਕਮਾ ਰਹੇ ਹੈ। ਜੇ ਝੂਠ ਹੈ ਤਾਂ ਦੱਸ ਦਿਓ, ਜਿਹੜੇ ਫੋਨ ਤੁਸੀਂ ਜੇਬਾਂ 'ਚ ਪਾਏ ਹੋਏ ਆ, ਇੱਕ ਫੋਨ ਦੇ ਰੀਚਾਰਜ ਦਾ ਖਰਚਾ ਅਠਾਰਾਂ ਤੋਂ ਵੀਹ ਰੁਪਏ ਇੱਕ ਦਿਨ ਦਾ ਹੈ। ਅੱਜ ਜਦੋਂ ਅਸੀਂ ਜਦੋਂ ਮੈਂ ਮੈਂ ਜਦੋਂ ਕਹਿ ਲਈਏ ਵੀ ਬੱਚਾ ਸੀਗਾ ਤੇ ਸਾਡਾ ਬਾਪ ਲਗਾਤਾਰ ਸਿਖਾਉਂਦਾ ਰਿਹਾ ਵੀ ਖੇਤੀ ਕਰਨੀ ਹੈ, ਕੰਮ ਕਰਨਾ, ਮਿਹਨਤ ਕਰਨੀ ਹੈ। ਅੱਜ ਹਾਲਾਤ ਇਹ ਹੈ ਵੀ ਬੱਚਾ ਬਸ ਇਹੀ ਦੇਖਦਾ YouTube ਤੇ Facebook ਤੇ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ, ਇਹ ਤੋਂ ਵੱਧ ਕੋਈ ਗੱਲ ਨਹੀਂ ਚੱਲ ਰਹੀ। ਦਿਮਾਗ ਨਹੀਂ ਵਰਤਿਆ ਜਾ ਰਿਹਾ, ਦਿਮਾਗ ਨਹੀਂ ਬਣਾਇਆ ਜਾ ਰਿਹਾ, ਸਿਰਫ ਲੇਬਰ ਤਿਆਰ ਕੀਤੀ ਜਾ ਰਹੀ ਹੈ। ਇਹਦੇ ਲਈ ਇਹਦੇ ਵਿਰੁੱਧ ਜਿਹੜਾ ਹੈ ਸਾਨੂੰ ਕੰਮ ਕਰਨੇ ਪੈਣਾ, ਕਿਉਂਕਿ ਮਨੁੱਖ ਜਾਨਵਰ ਤੇ ਮਨੁੱਖ ਦੇ ਵਿੱਚ ਤਬਦੀਲੀ ਸਿਰਫ ਇੱਕੋ ਹੀ ਹੈ, ਸਾਨੂੰ ਦਿਮਾਗ ਲੱਗਾ ਹੋਇਆ ਤੇ ਜਾਨਵਰ ਨੂੰ ਦਿਮਾਗ ਨਹੀਂ ਲੱਗਾ ਹੋਇਆ। ਉਹੀ ਦਿਮਾਗ ਦੇ ਨਾਲ ਇਹ ਵੱਡੇ ਵੱਡੇ ਸਰਮਾਏਦਾਰ, ਇਹ ਸਿਆਸੀ ਪਾਰਟੀਆਂ ਲਗਾਤਾਰ ਖੇਡ ਰਹੀ ਆ। ਤੇ ਸਾਡੇ ਨੌਜਵਾਨ ਜੇ ਲਗਾਤਾਰ ਜਿਹੜੇ ਥੋੜ੍ਹੇ ਕੁ ਸਮਝਦੇ ਆ ਤੇ ਬੋਲਦੇ ਆ, ਰਜਿਸਟ ਕਰਦੇ ਆ ਵੀ ਇਹ ਗਲਤ ਹੋ ਰਿਹਾ, ਤੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਮੈਂ ਇੱਕ ਗੱਲ ਸਭਾ ਦੇ ਵੱਲੋਂ ਸਾਫ਼ ਕਹਿ ਰਿਹਾ, ਉਹਦੇ ਨਾਲ ਖਤਮ ਕਰਨੀ ਹੈ ਗੱਲ। ਇਹ ਆਸ ਰੱਖਦਾ ਵੀ ਤੁਸੀਂ ਅੱਜ ਤੋਂ ਬਾਅਦ ਇਹ ਕਨਵੈਨਸ਼ਨ ਤੋਂ ਬਾਅਦ ਜਿਹੜਾ ਅਸੀਂ ਚਾਹੁੰਦੇ ਆ ਵੀ ਪਿੰਡ - ਪਿੰਡ ਸਭਾ ਬਣੇ, ਆਉਣ ਵਾਲੇ ਸਮੇਂ 'ਚ ਇੱਥੇ ਦੁਬਾਰਾ ਇਕੱਠ ਹੋਵੇ ਤੇ ਨੌਜਵਾਨ ਸਭਾ ਦੀ ਚੋਣ ਕਰੀਏ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਨੌਜਵਾਨ ਸਭਾ ਜਿਹੜੀ ਅੱਜ ਤੋਂ ਬਾਅਦ ਕੰਮ ਕਰੂਗੀ, ਨਸ਼ੇ ਦੇ ਕਾਰੋਬਾਰ ਨੂੰ ਹੋਰ ਜ਼ਿਆਦਾ ਲੋਕਾਂ ਦੇ ਵਿੱਚ ਲੈ ਕੇ ਜਾਊਗੀ ਵੀ ਇਸ ਇਲਾਕੇ ਦੇ ਵਿੱਚ ਨਸ਼ਾ ਹੋ ਰਿਹਾ ਹੈ, ਇਹਨੂੰ ਸਰਕਾਰ ਬੰਦ ਕਰੇ ਤੇ ਲਗਾਤਾਰ ਲੜੂਗੀ ਵੀ ਇਹਨਾਂ ਨੌਜਵਾਨਾਂ ਨੂੰ ਪ੍ਰਬੰਧ ਕਰੇ ਰੁਜ਼ਗਾਰ ਦਾ, ਤਾਂ ਕਿ ਇਹ ਕਾਰੋਬਾਰ ਵੱਧ ਫੁੱਲ ਨਾ ਸਕੇ। ਇੱਕ ਗੱਲ। ਦੂਜੀ, ਜਿਹੜੀ ਐਮਐਲਏ ਦੇ ਵੱਲੋਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਆ। ਮੈਂ ਸਾਫ਼ ਕਹਿਣਾ ਇੱਥੋਂ ਦੇ ਉਸ ਐਮਐਲਏ ਨੂੰ ਵੀ ਜਸਵੀਰ ਸਿੰਘ, ਇਹ ਭੁਲੇਖਾ ਛੱਡ ਦੇ ਵੀ ਅੱਜ ਤੂੰ ਐਮਐਲਏ ਆ ਤੇ ਇੱਕ ਨੌਜਵਾਨ ਨੂੰ ਤੂੰ ਦਬਕਾ ਲੇਗਾ। ਤੂੰ ਇਤਿਹਾਸ ਦੇ ਵੱਲ ਨੂੰ ਦੇਖ ਲਿਆ ਵੀ ਜਥੇਬੰਦੀਆਂ ਕੀ ਹੁੰਦੀਆਂ ਐ। ਜੇ ਜਥੇਬੰਦੀਆਂ ਤਹਈਆ ਕਰ ਲੈਣ ਤੇ ਉਹ ਦਿੱਲੀ ਦੇ ਉੱਪਰ ਬੈਠੇ ਹੋਏ ਨਰਿੰਦਰ ਮੋਦੀ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਦੀਆਂ ਗੋਡਣੀਆਂ ਲਵਾ ਸਕਦੀਆਂ। ਜੇ ਅਸੀਂ ਤੈਅ ਕਰ ਲਿਆ ਤੇ ਇਹ ਦੇਖ ਲਿਆ ਵੀ ਤੇਰਾ ਘਰੋਂ ਬਾਹਰੋਂ ਨਿਕਲਣਾ ਬੰਦ ਕਰ ਦੇਣਾ ਹੈ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਹਰਿਆਣੇ ਦੇ ਮੁੱਖ ਮੰਤਰੀ ਦਾ ਹੈਲੀਕਾਪਟਰ ਅਸੀਂ ਜ਼ਮੀਨ ਤੇ ਨਹੀਂ ਉਤਰਨ ਦਿੱਤਾ ਸੀਗਾ। ਪੰਜਾਬ ਦੇ ਵਿੱਚ ਭਾਜਪਾ ਦੀ ਇੱਕ ਰੈਲੀ ਨਹੀਂ ਹੋਣ ਦਿੱਤੀ ਸੀਗੀ। ਤੇ ਭੁਲੇਖਾ ਛੱਡ ਦੇ, ਲੋਕ ਤਕੜੇ ਹੁੰਦੇ ਆ। ਲੋਕਾਂ ਦੇ ਵੱਲ ਨੂੰ ਸਿਜਦਾ ਕਰੀਦਾ, ਸਿਰ ਝੁਕਾਈਦਾ, ਨਾ ਕਿ ਉਹਨਾਂ ਦੇ ਵੱਲ ਨੂੰ ਘੂਰੀਦਾ ਤੇ ਉਹਨਾਂ ਨੂੰ ਧਮਕਾਈਦਾ। ਜੇ ਅਜਿਹੀ ਅੱਜ ਤੋਂ ਬਾਅਦ ਕੋਈ ਹਰਕਤ ਹੋਈ ਤੇ ਅਸੀਂ ਜਥੇਬੰਦੀ ਵੱਲੋਂ ਵੱਡਾ ਐਕਸ਼ਨ ਉਲੀਕਾਂਗੇ। ਉਹ ਕੱਲਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਨਹੀਂ ਹੋਏਗਾ, ਜਿਹੜੀਆਂ ਪੰਜਾਬ ਭਰ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਰੱਖਾਂਗੇ ਤੇ ਉਹ ਸਿੱਧੇ ਤੌਰ ਤੇ ਕਿ ਉਹਨਾਂ ਐਮਐਲਏ ਵਿਰੁੱਧ ਰੱਖਾਂਗੇ ਜਿਹੜੇ ਗੁੰਡਾਗਰਦੀ ਦਾ ਰਾਜ ਹੋਰ ਵੱਡਾ ਕਰਨਾ ਚਾਹੁੰਦੇ ਆ। ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਸੁਣਿਆ ਤੇ ਆਸ ਰੱਖਦਾ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਅੰਮ੍ਰਿਤਸਰ ਦੇ ਪਿੰਡ-ਪਿੰਡ ਦੇ ਵਿੱਚ, ਹਰ ਸ਼ਹਿਰ, ਹਰ ਗਲੀ ਮੁਹੱਲੇ ਦੇ ਵਿੱਚ ਲੈ ਕੇ ਜਾਓਗੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ, ਉਹਦੇ ਸੁਪਨਿਆਂ ਦਾ ਸਮਾਜ ਬਣਾਉਣ ਦੇ ਲਈ ਸਾਡੇ ਪਿੱਠ ਦੇ ਸਾਡੀ ਜਿਹੜਾ ਸਾਥ ਦਿੰਦੇ ਰਹੋਗੇ। ਧੰਨਵਾਦ ਸਾਥੀਓ।